ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਏ ਨੇ ਇੰਦਰਬੀਰ ਸਿੰਘ ਨਿੱਜਰ। ਦੱਸ ਕਿ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਨੇ ਆਪਣਾ ਪੱਖ ਰੱਖਿਆ। ਪੇਸ਼ ਹੋ ਕੇ ਇੰਦਰਬੀਰ ਸਿੰਘ ਨਿੱਜਰ ਨੇ ਆਪਣਾ ਸਪਸ਼ਟੀਕਰਨ ਦਿੱਤਾ। ਦੀਵਾਨ ਦੇ ਕੁਝ ਮੈਂਬਰਾਂ ਤੇ ਗੈਰ ਅੰਮ੍ਰਿਤਧਾਰੀ ਹੋਣ ਦੀ ਸ਼ਿਕਾਇਤ ਮਿਲੀ ਸੀ। ਉਹਨਾਂ ਨੇ ਕਿਹਾ ਕਿ ਅਕਾਲ ਤਖ਼ਤ ਸਾਹਿਬ ਨੇ ਪੇਸ਼ੀ ਦੇ ਲਈ ਇਕਤਾਲੀ ਦਿਨਾਂ ਦਾ ਸਮਾਂ ਦਿੱਤਾ ਸੀ ਤੇ ਚੀਫ ਖਾਲਸਾ ਦੀਵਾਨ ਦਾ ਹਰ ਮੈਂਬਰ ਅੰਮ੍ਰਿਤਧਾਰੀ ਹੋਣਾ ਲਾਜ਼ਮੀ ਹੈ। ਇਸ ਗੱਲ ਦਾ ਵੀ ਜ਼ਿਕਰ ਜਥੇਦਾਰ ਸਾਹਿਬ ਦੇ ਵੱਲੋਂ ਕੀਤਾ ਗਿਆ ਤੇ ਸਮਾਂ ਸੀਮਾ ਦਿੱਤੀ ਗਈ ਸੀ ਤੇ ਅੱਜ ਚੀਫ ਖਾਲਸਾ ਦੀਵਾਨ ਦੇ ਜੋ ਮੁਖੀ ਨੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਤੇ ਜੋ ਕਮੇਟੀ ਦੇ ਮੈਂਬਰਸ ਨੇ, ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਜਥੇਦਾਰ ਸਾਹਿਬ ਨੇ ਪੇਸ਼ ਹੋਏ ਤੇ ਆਪਣਾ ਪੱਖ ਉਹਨਾਂ ਦੇ ਵੱਲੋਂ ਰੱਖਿਆ ਗਿਆ। ਇੰਦਰਬੀਰ ਸਿੰਘ ਨਿੱਜਰ ਨੇ ਆਪਣਾ ਸਪਸ਼ਟੀਕਰਨ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਅਕਾਲ ਤਖ਼ਤ ਸਾਹਿਬ ਨੇ ਪੇਸ਼ੀ ਦੇ ਲਈ ਇਕਤਾਲੀ ਦਿਨਾਂ ਦਾ ਸਮਾਂ ਦਿੱਤਾ ਸੀ।
ਅੱਜ ਅਸੀਂ ਅਕਾਲ ਤਖਤ ਸਾਹਿਬ ਸੈਕਟਰੀਏਟ ਹਾਜ਼ਰ ਹੋਏ ਸੀਗੇ ਔਰ ਜਥੇਦਾਰ ਸਾਹਿਬ ਨੂੰ ਮਿਲੇ ਆ ਕੇ, ਔਰ ਜਥੇਦਾਰ ਸਾਹਿਬ ਨੇ ਉਹੀ ਗੱਲ ਜੋ ਪਹਿਲਾਂ ਸਾਨੂੰ ਕਹੀ ਸੀ, ਉਹਨਾਂ ਨੇ ਦੁਬਾਰਾ ਕਹੀ ਉਹੀ ਗੱਲ ਕਿ ਸਾਰੇ ਜਿਹੜੇ ਮੈਂਬਰ ਨੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। ਸੋ ਜਿੰਨੇ ਅਸੀਂ ਆਏ ਅੰਮ੍ਰਿਤਧਾਰੀ ਸੀਗੇ, ਔਰ ਉਹਨਾਂ ਨੇ ਵੀ ਗੱਲ ਕੀਤੀ ਕਿ ਜੇ ਕੋਈ ਅੰਮ੍ਰਿਤਧਾਰੀ ਕਿਸ ਨੇ ਕੋਈ ਅਵਗਿਆ ਕਿਸੇ ਕੋਲੋਂ ਹੋਈ ਹੈ ਤੇ ਭੁੱਲ ਬਖਸ਼ਾ ਲੇ ਆਪਣੀ, ਔਰ ਉਸ ਵਾਸਤੇ ਉਹਨਾਂ ਨੇ ਇਕਤਾਲੀ ਦਿਨ ਦਾ ਟਾਈਮ ਦਿੱਤਾ, ਜਿਹੜਾ ਕਿ ਮੈਂ ਕਿਹਾ ਪਹਿਲੀ ਸਪਟੈਂਬਰ ਬਣੇਗਾ। ਸੋ ਉਦੋਂ ਤੱਕ ਅਸੀਂ ਵੀ ਹੁਣ ਸਭ ਨੂੰ ਚਿੱਠੀ ਕੱਢ ਦਾਂਗੇ, ਮੈਂਬਰਸ ਨੂੰ ਟੈਲੀਫੋਨ ਵੀ ਕਰ ਦਾਂਗੇ। ਤੋ ਜਿੰਨੇ ਦੂਜੀ ਇਹ ਵੀ ਗੱਲ ਹੈ ਕਿ ਜੇ ਕਿਸੇ ਨੇ ਭੁੱਲ ਬਖਸ਼ਾਉਣੀ ਹੈ ਆਪਣੀ ਔਰ ਦੁਬਾਰਾ ਅੰਮ੍ਰਿਤਪਾਨ ਕਰਨਾ, ਤਾਂ ਅਸੀਂ ਜਥੇਦਾਰ ਸਾਹਿਬ ਨੇ ਆਪ ਵੀ ਸੁਜੈਸਟ ਕੀਤਾ, ਅਸੀਂ ਵੀ ਬੇਨਤੀ ਕੀਤੀ ਕਿ ਚਾਹੇ ਸਾਡੇ ਗੁਰਦੁਆਰਾ ਸਾਹਿਬ ਉੱਥੇ ਚੀਫ ਖਾਲਸਾ ਦੀਵਾਨ ਦੇ ਆ ਕੇ ਉੱਥੇ ਪੰਜ ਪਿਆਰਾ ਸਾਹਿਬ ਆ ਕੇ ਸਾਨੂੰ ਉਹ ਸਾਰਾ ਕਰ ਜਾਣਗੇ।
ਜੋ ਚੀਫ ਖਾਲਸਾ ਦੀਵਾਨ ਸੁਸਾਇਟੀ ਦਾ ਮੈਂਬਰ ਬਣੇ ਉਹ ਸਹੀ ਕਰੇ। ਮੈਂ ਅੰਮ੍ਰਿਤ ਛਕਿਆ ਹੋਇਆ। ਦਸ ਗੁਰੂ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕੋ ਰੂਪ ਜਾਣ ਕੇ ਮੈਂ ਆਪਣਾ ਸਤਿਗੁਰੂ ਮੰਨਦਾ ਹਾਂ ਅਤੇ ਮੈਂ ਆਪਣੇ ਦੀਨ ਦੁਨੀ ਦੇ ਰੱਖਿਅਕ ਤੇ ਸਹਾਈ ਸਤਿਗੁਰੂ ਨੂੰ ਹੀ ਜਾਣਦਾ ਹਾਂ। ਉਹਨਾਂ ਦੀ ਆਗਿਆ ਤੇ ਗੁਰਮਤਿ ਤੇ ਚੱਲਣ ਦਾ ਸੱਚੇ ਦਿਲ ਨਾਲ ਪ੍ਰਣ ਕਰਦਾ ਹਾਂ। ਮੈਂ ਆਪਣੀ ਪੂਰਨ ਸਮਰੱਥਾ ਅਨੁਸਾਰ ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦੇ ਨਿਯਮਾਂ ਉਪਨਿਯਮਾਂ ਨੂੰ ਪੜ੍ਹ ਕੇ ਪੰਥਕ ਸੇਵਾ ਲਈ ਤਿਆਰ ਬਰ ਤਿਆਰ ਰਹੂੰਗਾ। ਇਹਦੇ ਉੱਤੇ ਆਪਾਂ ਅੱਜ ਉਹਨਾਂ ਨਾਲ ਫਿਰ ਗੱਲ ਕੀਤੀ।